ਸੁਖਮੰਦਰ ਸਿੰਘ ਵਾਸੀ ਪਿੰਡ ਰੂੜਿਆਂ ਵਾਲੀ ਨੇ ਐਸਐਚਓ ਸਦਰ ਇੰਸਪੈਕਟਰ ਇਕਬਾਲ ਸਿੰਘ ਦੇ ਪਾਸ ਆਪਣਾ ਬਿਆਨ ਤਹਿਰੀਰ ਕਰਾਇਆ ਕਿ ਮਿਤੀ ਉਨੱਤੀ ਪੰਜ ਚੌਵੀ ਨੂੰ ਉਹ ਸ਼ਾਮ ਨੂੰ ਕਰੀਬ ਅੱਠ ਵਜੇ ਉਹ ਤੇ ਉਹਦਾ ਲੜਕਾ ਹਰਪ੍ਰੀਤ ਸਿੰਘ ਪਿੰਡ ਦੇ ਠੇਕੇ ਦੇ ਕੋਲ ਦੋਨੇ ਖੜੇ ਸੀ। ਇਸੇ ਦੌਰਾਨ ਹੀ ਪਿੰਡ ਦੇ ਦੋ ਲੜਕੇ ਜਸ਼ਨਪ੍ਰੀਤ ਸਿੰਘ ਅਤੇ ਅੰਮ੍ਰਿਤਪਾਲ ਸਿੰਘ ਨੇ ਆ ਕੇ ਆਪਣੇ ਜਿਹੜੇ ਦਸਤੀ ਹਥਿਆਰਾਂ ਦੇ ਨਾਲ ਉਸਦੇ ਲੜਕੇ ਹਰਪ੍ਰੀਤ ਸਿੰਘ ਤੇ ਹਮਲਾ ਕਰਤਾ ਅਤੇ ਉਹ ਉਹਦੇ ਤੇ ਉਹਨੂੰ ਕਾਫੀ ਵਾਰ ਕੀਤੇ, ਜਿਨ੍ਹਾਂ ਕ- ਦੇ ਨਾਲ ਉਹਦੀ ਆ ਜਿਹੜੀ ਮੌਕੇ ਤੇ ਇਲਾਜ ਲਈ ਜੋ ਲੈ ਕੇ ਆ ਰਹੇ ਸੀ, ਰਸਤੇ ਵਿੱਚ ਉਹਦੀ ਮੌਤ ਹੋ ਗਈ। ਤੇ ਉਸ ਦੇ ਬਿਆਨ ਤੇ ਜਿਹੜਾ ਹੈਗਾ ਤਿੰਨ ਦੋਸ਼ੀਆਂ ਜਸ਼ਨਪ੍ਰੀਤ, ਅੰਮ੍ਰਿਤਪਾਲ ਸਿੰਘ ਅਤੇ ਜਸਕੌਰ ਸਿੰਘ ਦੇ ਖਿਲਾਫ ਮੁਕੱਦਮਾ ਅਧੀਨ ਧਾਰਾ ਤਿੰਨ ਸੌ ਦੋ, ਚੌਂਤੀ ਆਈ ਤੇ ਇੱਕ ਸੌ ਵੀਹ ਬੀ ਆਈਪੀਸੀ ਤਹਿਤ ਦਰਜ ਕੀਤਾ ਗਿਆ। ਅਹ ਹਰਪ੍ਰੀਤ ਸਿੰਘ ਦਾ ਕਤਲ ਕਰਨ ਉਪਰੰਤ ਜਿਹੜੇ ਦੋਸ਼ੀ ਹੈ ਉਹ ਮੌਕੇ ਤੋਂ ਫਰਾਰ ਹੋ ਗਏ ਸੀ, ਜੋ ਮਿਤੀ ਤੀਹ ਪੰਜ ਚੌਵੀ ਨੂੰ ਜਿਹੜਾ ਹੈਗਾ ਐਸਐਚਓ ਸਦਰ ਇੰਸਪੈਕਟਰ ਹਰਪਾਲ ਸਿੰਘ ਨੇ ਜਾਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਬਾਗੀਰਾਜ ਸਿੰਘ ਮੀਨਾ ਜੀ ਆਈਪੀਐਸ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਤੇ ਐਸਪੀਡੀ ਸਾਹਿਬ ਅਹ ਸ੍ਰੀ ਮੁਕਤਸਰ ਸਾਹਿਬ ਦੀਆਂ ਹਦਾਇਤਾਂ ਤੇ ਜਿਹੜਾ ਡਿਊਟੀ ਕਰਦੇ ਹੋਏ ਸਖਤ ਮਿਹਨਤ ਕਰਕੇ ਜਿਹੜਾ ਬਹੁਤ ਵਧੀਆ ਜਿਹੜੀ ਡਿਊਟੀ ਕਰਦੇ ਹੋਏ ਦੋਸ਼ੀਆਂ ਨੂੰ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੋਸ਼ੀ ਦੀ ਭਾਲ ਜਾਰੀ ਹੈ ਤੇ ਜਿਹਨੂੰ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਜਾਊਗਾ। ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਕੋਲੋਂ ਜਿਹੜੇ ਇਹਨਾਂ ਨੇ ਮੌਕੇ ਵਾਰਦਾਤ ਤੇ ਹਥਿਆਰ ਵਰਤੇ ਸੀ ਉਹ ਬਰਾਮਦ ਕਰਾ ਲਏ ਆ ਤੇ ਦੋਸ਼ੀ ਜਿਹੜੇ ਹੈਗੇ ਆ ਇਸ ਵਕਤ ਪੁਲਿਸ ਰਿਮਾਂਡ ਤੇ ਆ। ਇਹਨਾਂ ਦੀ ਬ- ਜਿਹੜੀ ਹੈ ਬ- ਲ- ਮ੍ਰਿਤਕ ਦੇ ਪਿਤਾ ਨੇ ਦੱਸਿਆ ਵੀ ਵਜ੍ਹਾ ਰੰਜਿਸ਼ ਇਹ ਸੀ ਕਿ ਦੋਸ਼ੀਆਂ ਨੇ ਕਿਤੇ ਚੋਰੀ ਕੀਤੀ ਸੀ, ਜਿਸ ਦੀ ਇਸ ਦੇ ਲੜਕੇ ਮ੍ਰਿਤਕ ਹਰਪ੍ਰੀਤ ਸਿੰਘ ਦੇ ਪਾਸ ਵੀਡੀਓ ਸੀ ਅਤੇ ਇਹ ਡਰਦੇ ਸੀ ਕਿਤੇ ਉਹ ਵੀਡੀਓ ਵਾਇਰਲ ਨਾ ਕਰਦੇ। ਇਸੇ ਰੰਜਿਸ਼ ਕਰਕੇ ਉਹਨਾਂ ਨੇ ਉਸ ਦੇ ਲੜਕੇ ਦਾ ਕਤਲ ਕੀਤਾ। ਹੁਣ ਕੀ ਰਹਿ ਗਿਆ?